ਉਹ ਸਾਹਮਣੇ ਆਪਾਂ ਮਾਤਾ ਰਤਨੋ ਜੀ ਦੇ ਘਰ ਜਿਹੜਾ ਦਰਸ਼ਨ ਕਰਕੇ ਆਇਆ ਮਾਤਾ ਰਤਨੋ ਜੀ ਦੇ ਘਰ, ਤੇ ਇੱਥੇ ਸਾਨੂੰ ਇੱਕ ਅੰਕਲ ਹੁਣੀ ਮਿਲੇ ਆ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਜਿਹੜਾ ਘਰ ਆ ਨਾ, ਘਰ ਦੇ ਬਿਲਕੁਲ ਆਪੋਜ਼ਿਟ ਇੱਕ ਝਿੜੀ ਆ ਨਾ ਖੇਤਾਂ ਦੇ ਵਿੱਚ, ਤੇ ਉੱਥੇ ਜ਼ਰੂਰ ਜਾ ਕੇ ਆਇਓ ਵੀ ਉੱਥੇ ਵੀ ਮਾਤਾ ਰਤਨੋ ਜੀ ਦਾ ਸਥਾਨ ਆ ਨਾ। ਤੇ ਮੈਂ ਤਾਂ ਪਹਿਲੀ ਵਾਰੀ ਆਇਆ ਇੱਥੇ, ਸੰਗਤ ਬੈਠੀ ਵੀ ਆ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਇੱਥੇ ਜਦੋਂ ਆਇਆ ਤਾਂ ਬਹੁਤ ਹੀ ਪੁਰਾਣੇ ਸਮੇਂ ਦੀਆਂ ਮੂਰਤੀਆਂ ਦੇਖਣ ਨੂੰ ਮਿਲੀਆਂ ਆ, ਦਰਸ਼ਨ ਹੋਏ ਆ ਮੂਰਤੀਆਂ ਦੇ। ਇਹ ਮਾਤਾ ਰਤਨੋ ਜੀ ਦੀ ਆ, ਬਹੁਤ ਪੁਰਾਣੇ ਪੱਥਰ ਪਏ ਆ, ਹਜ਼ਾਰਾਂ ਸਾਲ ਪੁਰਾਣੇ, ਤੇ ਬਾਬਾ ਜੀ ਦਾ ਧੂਣਾ ਵੀ ਲੱਗਾ ਹੋਇਆ ਆ। ਤੇ ਮੈਂ ਤਾਂ ਪਹਿਲੀ ਵਾਰੀ ਦਰਸ਼ਨ ਕੀਤੇ ਆ ਨਾ ਜੀ। ਤੇ ਜਿਨ੍ਹਾਂ ਸੰਗਤਾਂ ਨੂੰ ਨਹੀਂ ਪਤਾ ਉਹਨਾਂ ਲਈ ਫਿਰ ਇੱਕ ਵਾਰੀ ਕਹਿ ਦਿੰਦਾ ਆ ਵੀ ਸਾਹਮਣੇ ਮਾਤਾ ਰਤਨੋ ਜੀ ਦਾ, ਉੱਥੋਂ ਤੁਸੀਂ ਜਦੋਂ ਅਹ ਖੜੇ ਹੋ ਕੇ ਮੰਦਿਰ ਵੱਲ ਨੂੰ ਮੂੰਹ ਕਰਕੇ ਲੈਫਟ ਹੈਂਡ ਦੇਖੋਗੇ ਤਾਂ ਸਾਹਮਣੇ ਝਿੜੀ ਦੇ ਵਿੱਚ ਤੁਹਾਨੂੰ ਇਹ ਦਿਸ ਪਊਗਾ ਸਥਾਨ। ਤੇ ਜਿਨ੍ਹਾਂ ਜਿਨ੍ਹਾਂ ਨੇ ਪਹਿਲੀ ਵਾਰੀ ਦੇਖਿਆ ਤਾਂ ਜਿਹੜੇ ਜਿਹੜੇ ਆਏ ਆ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਤੇ ਬਾਕੀ ਇੱਥੇ ਸਾਡੇ ਆਂਟੀ ਹੁਣੀ ਆਏ ਆ ਆਦਮਪੁਰ, ਸੌਰੀ ਸ਼ਾਮ ਚੁਰਾਸੀ ਤੋਂ, ਦੂਦਪੁਰ ਤੋਂ ਜੀ।
ਹਾਂ, ਸ਼ਾਮ ਚੁਰਾਸੀ ਲਾਗੇ ਪਿੰਡ ਦੂਦਪੁਰ, ਜ਼ਿਲ੍ਹਾ ਜਲੰਧਰ। ਸਾਡੀ ਭੇਡ ਵੀ ਇੱਕ ਰਿਕਾਰਡਿੰਗ ਕਰ ਰਹੀ ਹੈ।
ਮੈਂ ਕਿਹਾ ਜਰੂਰ ਆਂਟੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਇੱਕ ਸਿਫਾਰਸ਼ ਆਈ ਆ ਤੇ ਬਾਬਾ ਜੀ, ਇਹਦਾ ਬਾਬਾ ਜੀ ਦੀ ਆ ਜੀ, ਅਸੀਂ ਕੌਣ ਹੁੰਦੇ ਆ, ਇਹਦਾ ਮਹਾਰਾਜ ਵੱਲੋਂ ਢੋ ਮੇਲਾ ਬਣਦਾ ਆ। ਹਾਂਜੀ।
ਚੱਲ ਬਸ।
ਗਾਵਾਂ ਹੋਰ ਹੋਰ। ਜਦੋਂ ਬਾਬੇ ਨੇ ਗਊਆਂ ਚਰਾਈਆਂ, ਜਦੋਂ ਬਾਬੇ ਨੇ ਗਊਆਂ ਚਰਾਈਆਂ,
ਜਦੋਂ ਬਾਬੇ ਨੇ ਗਊਆਂ ਚਰਾਈਆਂ, ਜਦੋਂ ਬਾਬੇ ਨੇ ਗਊਆਂ ਚਰਾਈਆਂ,
ਫੇਰ ਵੀ ਨਾ ਤੈਂ ਅਜਮਾਇਆ ਰਤਨੋ, ਤੈਨੂੰ ਜੋਗੀ ਰੱਖਣਾ ਨਾ ਆਇਆ ਰਤਨੋ,
ਤੈਨੂੰ ਜੋਗੀ ਰੱਖਣਾ ਨਾ ਆਇਆ ਰਤਨੋ, ਤੈਨੂੰ ਜੋਗੀ ਰੱਖਣਾ ਨਾ ਆਇਆ ਰਤਨੋ।
ਜਦੋਂ ਬਾਬੇ ਨੇ ਸਿੰਘੀਆਂ ਬਣਵਾਈਆਂ, ਜਦੋਂ ਜੋਗੀ ਨੇ ਸਿੰਘੀਆਂ ਬਣਵਾਈਆਂ,
ਜਦੋਂ ਜੋਗੀ ਨੇ ਸਿੰਘੀਆਂ ਬਣਾਈਆਂ, ਜਦੋਂ ਜੋਗੀ ਨੇ ਸਿੰਘੀਆਂ ਬਣਾਈਆਂ,
ਫੇਰ ਵੀ ਨਾ ਤੈਂ ਅਜਮਾਇਆ ਰਤਨੋ, ਤੈਨੂੰ ਪਾਲੀ ਰੱਖਣਾ ਨਾ ਆਇਆ ਰਤਨੋ,
ਤੈਨੂੰ ਜੋਗੀ ਰੱਖਣਾ ਨਾ ਆਇਆ ਰਤਨੋ, ਤੈਨੂੰ ਜੋਗੀ ਰੱਖਣਾ ਨਾ ਆਇਆ ਰਤਨੋ।
ਜਦੋਂ ਜੋਗੀ ਨੇ ਧੂਣੀਆਂ ਰਮਾਈਆਂ, ਜਦੋਂ ਜੋਗੀ ਨੇ ਧੂਣੀਆਂ ਰਮਾਈਆਂ,
ਜਦੋਂ ਜੋਗੀ ਨੇ ਧੂਣੀਆਂ ਰਮਾਈਆਂ, ਜਦੋਂ ਜੋਗੀ ਨੇ ਧੂਣੀਆਂ ਰਮਾਈਆਂ।
ਫੇਰ ਵੀ ਨਾ ਤੈਂ ਅਜਮਾਇਆ ਰਤਨੋ, ਤੈਨੂੰ ਪਾਲੀ ਰੱਖਣਾ ਨਾ ਆਇਆ ਰਤਨੋ।
ਤੈਨੂੰ ਪਾਲੀ ਰੱਖਣਾ ਨਾ ਆਇਆ ਰਤਨੋ, ਤੈਨੂੰ ਪਾਲੀ ਰੱਖਣਾ ਨਾ ਆਇਆ ਰਤਨੋ।
ਜਦੋਂ ਜੋਗੀ ਨੇ ਚਿਮਟੇ ਬਣਵਾ ਲਏ, ਜਦੋਂ ਜੋਗੀ ਨੇ ਚਿਮਟੇ ਬਣਵਾ ਲਏ,
ਜਦੋਂ ਜੋਗੀ ਨੇ ਚਿਮਟੇ ਬਣਾ ਲਏ, ਜਦੋਂ ਜੋਗੀ ਨੇ ਚਿਮਟੇ ਬਣਾ ਲਏ,
ਫੇਰ ਵੀ ਨਾ ਤੈਂ ਅਜਮਾਇਆ ਰਤਨੋ ਨੀ, ਤੈਨੂੰ ਪਾਲੀ ਰੱਖਣਾ ਨਾ ਆਇਆ ਰਤਨੋ।
ਤੈਨੂੰ ਪਾਲੀ ਰੱਖਣਾ ਨਾ ਆਇਆ ਰਤਨੋ, ਤੈਨੂੰ ਪਾਲੀ ਰੱਖਣਾ ਨਾ ਆਇਆ ਰਤਨੋ।
ਜਦੋਂ ਜੋਗੀ ਨੇ ਝੋਲੀਆਂ ਸਮਾਈਆਂ, ਜਦੋਂ ਜੋਗੀ ਨੇ ਝੋਲੀਆਂ ਬਣਵਾਈਆਂ,
ਜਦੋਂ ਜੋਗੀ ਨੇ ਝੋਲੀਆਂ ਬਣਵਾਈਆਂ, ਜਦੋਂ ਜੋਗੀ ਨੇ ਝੋਲੀਆਂ ਬਣਵਾਈਆਂ,
ਫੇਰ ਵੀ ਨਾ ਤੈਂ ਅਜਮਾਇਆ ਰਤਨੋ, ਤੈਨੂੰ ਜੋਗੀ ਰੱਖਣਾ ਨਾ ਆਇਆ ਰਤਨੋ।
ਤੈਨੂੰ ਜੋਗੀ ਰੱਖਣਾ ਨਾ ਆਇਆ ਰਤਨੋ, ਤੈਨੂੰ ਜੋਗੀ ਰੱਖਣਾ ਨਾ ਆਇਆ ਰਤਨੋ।
ਜਦੋਂ ਜੋਗੀ ਨੇ ਗਾ
ਜੈਕਾਰਾ
ਜੈਕਾਰਾ ਸੋਹਣੀ ਗੁਫਾ ਵਾਲੇ ਜੋਗੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਰਤਨੋ ਦਾ,
ਬੋਲ ਸਾਚੇ ਦਰਬਾਰ ਕੀ
ਜੈ। ਲਓ।